ਵਿਕਦੀ ਹੈ। ਇਹ ਪੋਪਰ ਵਾਲਾ ਰਕੇਸ਼ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇੱਕ ਪਾਸੇ ਭਿੰਡਰਾਂ ਦੀ ਟੀਮ ਹੈ ਕਿ ਬੱਲੇ ਬੱਲੇ ਕਰਾਉਣ ਦਾ ਦਮ ਰੱਖਦੇ ਆ। ਵਿਜੇ ਵਰਗੇ ਕਹਿੰਦੇ, ਕਦੇ ਪੰਤੇ ਵਰਗੇ, ਸ਼ੀਰੇ ਵਰਗੇ, ਬਾਈ ਗੋਗੇ ਯੋਧੇ ਵਰਗੇ, ਕੇਲੇ ਵਰਗੇ। ਆਓ ਕਬੱਡੀ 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 ਹੋ ਗਈ ਮਿੱਤਰੋ। ਆ
ਇਹ ਰਕੇਸ਼ ਅਸਲੇ ਬਾਬਰ ਵਾਲਾ
ਇਹ ਰਕੇਸ਼ ਆ ਗਿਆ ਹੈ। ਇਹ ਪੋਪਰ ਵਾਲਾ ਰਕੇਸ਼ ਆ ਗਿਆ ਹੈ। ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇੱਕ ਕੰਨੀ ਤੇ ਕਹਿੰਦੇ ਦੱਗੋ ਵਾਲਾ ਜੱਟ ਘੇਰ ਘੇਰ ਕੱਢ ਦਿੰਦਾ ਵੱਟ, ਕਹਿੰਦੇ ਦੱਗੋ ਵਾਲਾ ਜੱਟ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਹਾਏ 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 ਹਾਏ, ਤਾਈਓ ਤਾਂ ਕਿ
ਵਾਲਾ ਇਸ ਵੇਲੇ ਵਧਿਆ ਹੋਇਆ। ਉਧਰ ਚਾਰ ਹੈ ਸਰਨਾ ਨਾਲ ਜੱਸੂ ਭਿੰਡਰਾਂ ਵਾਲਾ, ਬੱਬੂ ਭਿੰਡਰਾਂ ਵਾਲਾ, ਉਹ ਚਾਰੇ ਤਿਆਰ ਬਰ ਤਿਆਰ ਹੈ। ਬੈਸਟਾਂ ਨੂੰ ਫੋੜ ਇੱਕ ਪਾਸੇ ਆਓ ਬੱਬੂ
ਓਏ ਬੱਲੇ ਬੱਲੇ ਆ ਹੋਈ ਹੈ। ਐਨ ਕਹਿੰਦੇ ਟਿਕਾਣੇ ਵਾਲੇ ਜੱਫੇ ਲਾਉਂਦਾ ਹੈ। ਮਾਨ ਸਿੰਘ ਤੁਲਟ ਸੱਟਿਆ ਹੈ। ਉਹ ਚੰਦਰਮਾ ਦੀ ਜਿਵੇਂ ਕਹਿੰਦੇ ਚਾਂਦਨੀ ਰਾਤ ਦੇ ਵਿੱਚ ਅੱਜ ਫਾਈਨਲ ਮੈਚ ਚੱਲਦਾ ਹੋਇਆ ਆ। ਪੋਪਰ ਵਾਲਾ ਪ੍ਰਵੀਨ ਤੇ ਆ ਬੱਬੂ ਭਿੰਡਰ, ਆ ਬੱਬੂ ਭਿੰਡਰ। ਓ ਇਹਨੇ ਇੱਕ
ਦਾ ਵਧਿਆ ਹੋਇਆ ਹੈ।
ਉਧਰ ਬਾਹਰ ਬੱਲੇ ਬੱਲੇ ਕਰਵਾਦੀ ਹੈ। ਆ ਕੌਣ ਕਬੱਡੀ ਪਾ ਰਿਹਾ ਹੈ? ਇੱਕ ਪਾਸੇ ਪੋਪਰ ਵਾਲਾ ਪ੍ਰਵੀਨ। ਆਓ ਬੱਲੇ ਆ।